ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ।
ਗਾਇਕੀ ਤਾਂ ਜੀ ਕੁਦਰਤੀ ਬਸ ਸਰਸਵਤੀ ਦਾ ਹੱਥ ਸੀ ਉਹਨਾਂ 'ਤੇ ਅਤੇ ਪਰਮਾਤਮਾ ਦੀ ਦੇਣ ਸੀ ਅਤੇ ਉਹਨੂੰ ਬਚਪਨ ਤੋਂ ਸ਼ੌਕ ਸੀ। ਕਈ ਵਾਰੀ ਪੀਪੀ ਲੈ ਜਾਣੀ ਇੱਥੋਂ ਘਰੋਂ, ਦੋ ਤਿੰਨ ਮੁੰਡੇ ਲੈ ਜਾਣੇ, ਰਾਤ ਨੂੰ ਉੱਥੇ ਟਿਊਬਵੈੱਲਾਂ 'ਤੇ ਜਾ ਕੇ ਸਾਰੀ ਸਾਰੀ ਰਾਤ ਉੱਤੇ ਵਜਾ ਕੇ ਉੱਥੇ ਗਾਈ ਜਾਣਾ।
ਛੱਤਾ ਜੀ।
ਹਾਂਜੀ।
ਨਛੱਤਰ ਛੱਤੇ ਜੀ ਦੇ ਥੋੜ੍ਹੀ ਜਿਹੀ ਜੀਵਨੀ ਬਾਰੇ ਚਾਨਣਾ ਪਾਓ ਜੀ।
ਨਛੱਤਰ ਛੱਤਾ ਜੀ ਤੁਹਾਨੂੰ ਪਤਾ ਹੀ ਹੈ ਵੀ ਇਸ ਘਰੇ ਬਚਪਨ ਤੋਂ ਰਿਹਾ ਅਤੇ ਬੜਾ ਇੱਥੇ ਮੇਲਾ ਲੱਗਿਆ ਰਹਿੰਦਾ ਸੀਗਾ, ਬੜੇ ਯਾਰ ਮਿੱਤਰ ਆਉਂਦੇ ਸੀਗੇ। ਜਦੋਂ ਡਰਾਮੇ ਕਰਦਾ ਸੀ ਉਦੋਂ ਵੀ, ਅਤੇ ਜਦੋਂ ਰੁੱਤ ਪਿਆਰ ਦੀ ਕੈਸਟ ਹਿੱਟ ਹੋਈ ਉਦੋਂ ਤਾਂ ਫਿਰ ਕਿਆ ਬਾਤਾਂ ਹੀ ਹੋਈਆਂ ਸੀ। ਤੜਕੇ ਤੋਂ ਅੱਗੇ ਗੱਡੀਆਂ ਖੜ੍ਹਨ ਲੱਗ ਜਾਂਦੀਆਂ ਸੀ ਅਤੇ ਆ ਬੈਠ ਕੇ 'ਚ ਰੌਣਕ ਲੱਗੀ ਹੁੰਦੀ ਸੀ।
ਕਿੰਨੇ ਭਾਈ ਸੀ ਨਛੱਤਰ ਛੱਤਾ?
ਅਸੀਂ ਸੱਤ ਭਾਈ ਸੀਗੇ ਜੀ, ਇੱਕ ਭੈਣ ਸੀ।
ਇੱਕੋ ਘਰ 'ਚ?
ਹਾਂਜੀ ਹਾਂਜੀ।
ਤੇ ਬਾਈ ਜੀ ਦੀਆਂ ਕੈਸਟਾਂ ਦੇ ਇੱਕ ਗੀਤ ਹੋ ਜੀ।
ਹਾਂਜੀ।
ਮੰਦੜੇ ਬੋਲ ਨਾ ਬੋਲ ਵੇ ਸੱਜਣਾ, ਮੰਦੜੇ ਬੋਲ ਨਾ ਬੋਲ, ਕੀ ਹੋਇਆ ਹਜੇ ਬਿਨ ਸੱਦੇ ਹੋਈ ਆ ਗਏ ਤੇਰੇ ਕੋਲ ਵੇ ਸੱਜਣਾ। ਮੰਦੜੇ ਬੋਲ ਨਾ ਬੋਲ ਵੇ, ਮੰਦੜੇ ਬੋਲ ਨਾ ਬੋਲ ਵੇ ਸੱਜਣਾ, ਮੰਦੜੇ ਬੋਲ ਨਾ ਬੋਲ। ਵੇ ਕੀ ਹੋ ਗਿਆ ਕਰ ਗਈ ਅਮੀਰੀ ਜੀਭ ਤੇਰੀ ਤੇ ਛਾਲੇ, ਵੇ ਕੀ ਹੋਇਆ ਤੇਰੀ ਮਹਿਫਲ ਮੱਲੀ ਬੈਠੇ ਦਿਲ ਦੇ ਕਾਲੇ। ਵੇ ਕੀ ਹੋਇਆ ਤੇਰੀ ਮਹਿਫਲ ਮੱਲੀ ਬੈਠੇ ਦਿਲ ਦੇ ਕਾਲੇ। ਸਾਡਾ ਦਿਲ ਪੀੜਾਂ ਦੀ ਗਠੜੀ ਵੇ, ਸਾਡਾ ਦਿਲ ਪੀੜਾਂ ਦੀ ਗਠੜੀ ਆ ਵੇਖੀ ਕਿਤੇ ਫਰੋਲ ਵੇ ਸੱਜਣਾ। ਮੰਦੜੇ ਬੋਲ ਨਾ ਬੋਲ ਵੇ, ਮੰਦੜੇ ਬੋਲ ਨਾ ਬੋਲ ਵੇ ਸੱਜਣਾ, ਮੰਦੜੇ ਬੋਲ ਨਾ ਬੋਲ।
ਬਾਈ ਨਛੱਤਰ ਛੱਤੇ ਦਾ ਇੱਕ ਰੁੱਤ ਪਿਆਰ ਦੀ ਵਾਲਾ ਉਹ ਜ਼ਰੂਰ ਦਰਸ਼ਨ।
ਅੱਛਾ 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 ਜੀ।
ਜਾ ਸੋਹਣਾ ਹੁਣ ਤੁਰ ਜਾ ਵੀਰਾ, ਤੇਰੀ ਉਮਰ ਚਾਰ ਜੁਗ ਹੋਵੇ, ਸਾਡਾ ਸਾਵਨ ਵੱਖਰਾ ਅੜਿਆ, ਤੇ ਜਿਹੜਾ ਅਥਰੂ ਵਹਿਣ ਬਣ ਚੋਵੇ, ਤੇਰੀਆਂ ਪਾਉਣਾ ਜ਼ਖਮ ਅਚੇੜੇ, ਅਸੀਂ ਰੱਖਦੇ ਮਸਾਲ ਕੋਵੇ। ਕੀ ਅਲਬੇਲੇ ਫਾਇਦਾ ਤੇਰਾ, ਤੇ ਜਦੋਂ ਯਾਰ ਕੋਲ ਨਾ ਹੋਵੇ। ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੁਣ ਯਾਰ ਦੀ, ਤੇ ਕੁੜੀਆਂ 'ਚ ਗੱਲ ਛਿੜ ਗਈ ਵੇ। ਜਦੋਂ ਪੀਂਘ ਦੇ ਹਲਾਰੇ ਨਾਲ ਸੋਹਣਿਆ ਸੱਜਣਾ ਹਾਣੀਆਂ ਵੇ ਪੱਤਿਆਂ ਨਾ ਵੇ ਪੱਤਿਆਂ ਨਾ ਹਿੱਕ ਭਿੜ ਗਈ ਵੇ। ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ।
ਇੱਕ ਨਛੱਤਰ ਛੱਤਾ ਜੀ ਸੁਣਿਆ ਸੀਰੀ ਸੀਰੀ ਕਰਦੇ ਹੁੰਦੇ ਸੀ, ਹਨਾ?
ਹਾਂਜੀ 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 ਸ੍ਰੀ ਰਾਮ।
ਤੇ ਉਹ ਫਿਰ ਗਾਣ ਦੀ ਗਾਇਕੀ ਉਹਨਾਂ 'ਚ ਕਿਵੇਂ ਫਿਰ?
ਗਾਇਕੀ ਤਾਂ ਜੀ ਕੁਦਰਤੀ ਬਸ ਸਰਸਵਤੀ ਦਾ ਹੱਥ ਸੀ ਉਹਨਾਂ 'ਤੇ ਅਤੇ ਪਰਮਾਤਮਾ ਦੀ ਦੇਣ ਸੀ ਅਤੇ ਉਹਨੂੰ ਬਚਪਨ ਤੋਂ ਸ਼ੌਕ ਸੀ।
ਸੀਰੀ ਹੁੰਦੇ ਤਾਂ ਉੱਥੇ ਗਾ ਗੂ ਲੈਂਦੇ, ਪੱਠੇ ਵੱਢਦੇ ਹੁੰਦੇ।
ਹਾਂ ਜੀ, ਪੱਠੇ ਵੱਢਦੇ ਕਦੇ ਬੈਂਡ 'ਚ ਮੂੰਹ ਰੱਖ ਕੇ ਲਗਾ ਲਿਆ, ਐਂ ਗਾਉਂਦੇ ਫਿਰਨਾ, ਐਂ ਸੀ ਬਸ ਉਹਨਾਂ ਨੂੰ।
ਅੱਛਾ ਅੱਛਾ ਅੱਛਾ।
ਕਈ ਵਾਰੀ ਪੀਪੀ ਲੈ ਜਾਣੀ ਇੱਥੋਂ ਘਰੋਂ, ਦੋ ਤਿੰਨ ਮੁੰਡੇ ਲੈ ਜਾਣੇ, ਰਾਤ ਨੂੰ ਉੱਥੇ ਟੂਬਲਾਂ 'ਤੇ ਜਾ ਕੇ ਸਾਰੀ ਸਾਰੀ ਰਾਤ ਉੱਤੇ ਵਜਾ ਕੇ ਉੱਥੇ ਗਾਈ ਜਾਣਾ।
ਹੂੰ। ਤਾਂ ਪ੍ਰੋਗਰਾਮ ਬਹੁਤ ਪੈਂਦੇ ਸੀ,
ਪ੍ਰੋਗਰਾਮ ਬਹੁਤ ਪੈਂਦੇ ਸੀ। ਹਾਂਜੀ,
ਗੱਡੀਆਂ ਦਾ ਲਾਰਾ ਲੱਗਿਆ ਰਹਿੰਦਾ ਸੀ।
ਪੂਰਾ ਪੂਰਾ ਜੀ। ਰੁੱਤ ਪਿਆਰ ਦੀ ਕੈਸਟ ਤੋਂ ਬਾਅਦ ਤਾਂ ਕਿਆ ਬਾਤਾਂ ਹੀ ਸੀਗੀਆਂ।
ਆਪਣੇ ਪਿੰਡ ਦਾ ਵਧੀਆ ਨਾਂ ਰੋਸ਼ਨ ਕਰਿਆ ਮਤਲਬ ਹਨਾ।
ਬਹੁਤ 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 ਜ਼ਿਆਦਾ।
ਤੇ ਬਾਈ ਜੀ, ਤੁਸੀਂ ਇਸ ਲਾਈਨ 'ਚ ਜੁੜੇ ਹੋ, ਹਨਾ, ਤੁਹਾਡਾ ਕਿਵੇਂ ਇੱਧਰ ਰੁਝਾਨ ਬਣਿਆ?
ਹਾਂਜੀ ਹਾਂਜੀ। ਉਹ ਸਾਡੇ ਉਸਤਾਦ ਜੀ ਗੁਰਬਖਸ਼ ਸਿੰਘ ਅਲਬੇਲਾ, ਜਦੋਂ ਡੈਥ ਹੋ ਗਈ, ਭੋਗ ਤੋਂ ਬੋਲੇ, ਕਹਿੰਦਾ ਮੈਂ ਉਹਨਾਂ ਦੇ ਛੋਟੇ ਭਾਈ ਨੂੰ ਸਿਖਾਊਂ, ਅਤੇ ਫਿਰ ਮੈਂ ਸੱਤ ਸਾਲ ਉਸਤਾਦ ਜੀ ਕੋਲ ਸਿੱਖਿਆ।
ਹੂੰ। ਅੱਛਾ ਅੱਛਾ
ਤੇ ਉਹ ਤੋਂ ਬਾਅਦ ਮੇਰੀ ਟੇਪ ਆਈ ਚੰਨ ਵਰਗੀ ਤਸਵੀਰ, ਬਹੁਤ ਸਰੋਤਿਆਂ ਨੇ ਪਿਆਰ ਦਿੱਤਾ, ਮਾਰਕੀਟ ਦੇ ਵਿੱਚ ਬਹੁਤ ਵਧੀਆ ਰਹੀ।
ਅੱਛਾ ਜੀ। ਤੇ ਬਾਈ, ਤੇ ਹੁਣ ਜਿਹੜੀ ਟੇਪ ਆ ਰਹੀ ਹੈ, ਕਹਿੰਦੇ ਵੀਡੀਓ ਵੀ ਉਹਦੇ 'ਚ ਹੈ।
ਹਾਂਜੀ ਹਾਂਜੀ। ਆਉਣ ਵਾਲਾ ਬਾਈ ਦਾ ਗੀਤ ਆ ਰਿਹਾ ਸੋਨੀ ਦਾ,
ਸੋਨੀ ਕਿੱਥੋਂ ਗੀਤਕਾਰ ਹੈ?
ਸੋਨੀ ਅਕਲ ਗਾ ਜੀ। ਹਾਂਜੀ ਹਾਂਜੀ
ਅੱਛਾ, ਕਾਫੀ ਨਵਾਂ ਗੀਤ ਆ ਰਿਹਾ।
ਹਾਂਜੀ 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 ਹਾਂਜੀ।
ਅੱਛਾ।
ਬਹੁਤ ਵਧੀਆ ਗੀਤ ਆ ਰਿਹਾ, ਤੇਰੀ ਮੁਹੱਬਤ।
ਤੇ ਦਰਸ਼ਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ?
ਦਸ ਦਰਸ਼ਨ ਇਹਨਾਂ ਦਾ ਇਹੋ ਕਹਿਣਾ ਚਾਹੁੰਦੇ ਆ ਵੀ ਵੱਧ ਤੋਂ ਵੱਧ ਸਾਨੂੰ ਪਿਆਰ ਕਰੋ, ਲਾਇਕ ਕਰੋ, ਸ਼ੇਅਰ ਕਰੋ ਗੀਤ ਨੂੰ, ਹੈਂ, ਵੱਧ ਤੋਂ ਵੱਧ ਸਾਨੂੰ ਹਨੇਰੀ ਲਿਆ ਦਿਓ।
ਹਾਂ ਹਾਂ। ਹਨੇਰੀ ਲਿਆ ਦਿਓ ਤੇ ਬਾਈ ਨਛੱਤਰ ਛੱਤੇ ਦੀ ਆਵਾਜ਼ ਨੂੰ ਜਿਉਂਦਾ ਰੱਖੋ, ਹਨਾ, ਇਹੀ ਪਰਮਾਤਮਾ ਅੱਗੇ ਦੁਆ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ। ਹਾਂਜੀ ਹਾਂਜੀ।
ਅਸੀਂ ਮੈਂ ਮੇਰੀ ਲਿਖਤ ਤੇ ਬਾਈ ਹਰਬੰਸ ਛੱਤਾ ਜੀ ਦੀ ਗਾਇਕੀ, ਇਹਨੂੰ ਨਵੇਂ ਸਿਰੇ ਤੋਂ ਸ਼ੁਰੂ ਕਰਨ ਵਾਸਤੇ ਭੱਟੀ ਭੜੀ ਵਾਲਾ ਸਾਹਿਬ ਦੀ ਕੰਪਨੀ ਲੋਕ ਗੀਤ entertainment ਤੇ ਜਾ ਜਾ ਚੁੱਕੇ ਹਾਂ। ਸਾਡਾ ਗੀਤ ਤੇਰੀ ਮੁਹੱਬਤ ਰਿਲੀਜ਼ ਹੋ ਚੁੱਕਿਆ ਹੈ।
ਵੀਡੀਓ ਤਿਆਰ ਹੋਈ ਜਾਂਦੀ ਹੈ। ਅਸੀਂ ਮਈ ਦੇ ਵਿੱਚ ਵਿੱਚ ਇਹ ਗੀਤ ਜਿਹੜਾ ਲੋਕਾਂ ਦੇ, ਪੰਜਾਬੀ ਸਰੋਤਿਆਂ ਦੇ ਸਪੁਰਦ ਕਰ ਦਿਆਂਗੇ। ਉਮੀਦ ਕਰਦੇ ਹਾਂ ਵੀ ਸਾਨੂੰ ਜਿਹੜਾ ਹੁੰਗਾਰਾ ਹੈ ਇਹ ਬਹੁਤ ਵਧੀਆ ਮਿਲੂਗਾ। ਅਸੀਂ ਬਾਈ ਨਛੱਤਰ ਛੱਤੇ ਦੀ ਜਿਹੜੀ ਆਵਾਜ਼ ਆ ਉਹਨੂੰ ਜਿਉਂਦੀ ਰੱਖਣਾ ਚਾਹੁੰਦੇ ਹਾਂ। ਭੱਟੀ ਭੜੀ ਭੱਟੀ ਭੜੀ ਵਾਲਾ ਸਾਹਿਬ ਦਾ ਇਹ ਦਿਲੀ ਜਿਹੜਾ ਮਕਸਦ ਹੈ ਵੀ ਇੱਕ ਗਰੀਬੀ 'ਚ ਦੱਬੇ ਹੋਏ ਕਲਾਕਾਰ ਨੂੰ ਆਪਾਂ ਅੰਬਰਾਂ ਤੱਕ ਲੈ ਕੇ ਪਹੁੰਚਣਾ, ਇਹ ਉਹਨਾਂ ਦੀ ਬਦੌਲਤ ਹੈ। ਅਸੀਂ ਤਾਂ ਆਪਦਾ ਜ਼ੋਰ ਲਾਉਣ ਵਾਲੇ ਹਾਂ, ਬਾਕੀ ਜਿਹੜਾ ਮਾਣ ਬਖਸ਼ਣਾ ਸਰੋਤਿਆਂ ਨੇ ਬਖਸ਼ਣਾ ਜਾਂ ਪਰਮਾਤਮਾ ਨੇ ਬਖਸ਼ਣਾ। ਪਰ ਸਾਡੀ ਸਭ ਦੇ ਚਰਨਾਂ 'ਚ ਬੇਨਤੀ ਹੈ ਨੇ ਸਰੋਤੇ ਪੰਜਾਬ ਦੇ ਵੀ ਇਸ ਬੰਦੇ ਨੂੰ, ਗਰੀਬ ਨੂੰ ਜ਼ਰੂਰ ਮਦਦ ਕਰਿਓ ਤੇ ਹੁੰਗਾਰਾ ਬਖਸ਼ਿਓ ਜੀ। ਧੰਨਵਾਦ ਬਹੁਤ ਬਹੁਤ ਡੇਲੀ ਪੋਸਟ ਚੈਨਲ ਦਾ, ਪੰਜਾਬ ਦੇ ਸਰੋਤਿਆਂ ਦਾ, ਬਾਈ ਹਰਬੰਸ ਛੱਤੇ ਦਾ ਤੇ ਭੱਟੀ ਭੜੀ ਵਾਲਾ ਸਾਹਿਬ ਦਾ।